ਕੀ ਹੋ ਗਿਆ ਓਏ?
ਮਗਰ ਮੱਛ ਉਹਦੇ ਖਾਲ ਚ ਭੱਜਿਆ ਆਉਂਦਾ, ਅਸੀਂ ਤਾਂ ਖਾ ਹੀ ਲੈਤੇ ਸੀ।
ਉਹ ਤੇਰੀ ਨੂੰ ਬੜਾ ਡੌਲਾ। ਦੋ ਕਹੀਆਂ ਮਾਰਦੇ ਆ ਟੰਬਾ ਚੱਕ।
ਮਾਰ ਨਾ ਯਾਰ, ਮਾਰ ਮਾਰ ਮਾਰ।
ਮੈਂ ਨਹੀਂ ਮਰ ਬਈ ਯਾਰ ਤੁਹਾਡੇ ਆਉਂਦਾ।
ਕਿਉਂ?
ਮਗਰ ਮੱਛ ਤੁਹਾਡੇ ਤਾਂ।
ਨਹੀਂ ਤੈਨੂੰ ਖਾਂਦਾ ਉਹ।
ਉਹ ਸਾਲ ਤੇ ਨੂੰ ਟਪਾਉਂਦਾ, ਖਾਂਦਾ ਕੀ? ਜਾਂ ਤਾਂ ਯਾਰ ਬਈ ਉਹਨੂੰ ਭੇਜੋ ਸਿੰਘਾ ਪਰ ਤੇ ਜਾਂ ਫਿਰ ਮੈਂ ਚੱਲਿਆ।
ਓਏ ਆਪਾਂ ਐ ਕਰਾਂਗੇ ਬਾਬਾ, ਮਗਰ ਮੱਛ ਫੜਾ ਦਾਂਗੇ ਕਿਸੇ ਨੂੰ।
ਕੀ ਆ, ਉਹ ਕੱਲ ਨੂੰ ਕੋਈ ਹੋਰ ਜਾਨਵਰ ਲਿਆਵੇ।
ਨਹੀਂ ਲਿਆਉਂਦਾ ਉਹ।
ਉਹਦਾ ਪਤਾ ਹੀ ਨਹੀਂ, ਆਖੀ ਜਾਂਦਾ ਸੀ ਮੈਨੂੰ।
ਕੀ?
ਕਿਤੇ ਕਹਿੰਦਾ ਸੱਪ ਲਿਆਉਂ, ਕਿਤੇ ਕੁਛ ਲਿਆਉਂ, ਬਾਂਦਰ ਲਿਆਉਣ ਨੂੰ ਫਿਰਦਾ ਹਲੇ। ਉਹ ਕਹਿੰਦੇ ਲੱਪੜ ਮਾਰਦਾ ਬਾਂਦਰ।
ਯਾਰ ਜਦੋਂ ਲਿਆਓ ਦੇਖਿਓ ਕਿਹੜਾ ਇਹਨੂੰ ਨਿਮੇੜ ਦਿੰਨੇ ਆਪਾਂ।
ਚੱਲ ਦੇਖਦੇ ਆ ਫਿਰ।
ਹਾਂ ਕੋਈ ਗੱਲ ਨਹੀਂ।
ਯਾਰ ਦੇਖਦੇ ਆ ਫਿਰ, ਲੱਗ ਹੀ ਜਾਂਦੇ ਆ। ਕੱਲ ਹਰਵਿੰਦਰ ਕਹਿੰਦਾ ਸੀ ਹੁਣ ਨਹੀਂ, ਇਹ ਤਾਂ ਕੁਛ ਕਹਿੰਦੇ ਨਹੀਂ ਮਗਰ ਮੱਛ। ਚੱਲ ਦੇਖ ਲੈਂਦੇ ਆ ਫਿਰ ਵੀ ਜੇ ਤਾਂ ਜੇ ਕੀ ਵਾਰ ਆ ਗਿਆ ਤਾਂ ਦੇਖੀ ਜਾਊ। ਉਹ ਆ ਗਿਆ, ਭੱਜ ਲੋ। ਹਰਵਿੰਦਰ ਕੋਲੇ ਚੱਲ ਗਏ ਯਾਰ, ਉਹਨੂੰ ਆਖ ਗਏ ਵੀ ਯਾਰ ਮੇਰੇ ਦਾ ਹਿਸਾਬ ਚ ਨਹੀਂ ਗੱਲ ਵੀ ਯਾਰ ਸਾਰੇ ਬਾਣ ਤਾਂ ਮਗਰ ਮੱਛ ਫਿਰਦੇ ਹੈਗੇ। ਦੇਖਦੇ ਆ ਚੱਲ ਕੇ। ਉਹ ਦੇਖੋ, ਉਹ ਫਿਰਦੇ।
ਕਿੱਥੇ?
ਉਹ ਉਹਦੇ ਝੋਟਿਆਂ ਵਰਗੇ ਤਾਂ ਖੜੇ ਯਾਰ ਵਿਚਾਲੇ। ਉਹ ਦੇਖ।
ਹਾਂ ਯਾਰ ਹਨਾ।
ਉਹ ਖੜੇ, ਉਹ ਦੇਖ।
ਓਏ ਵੱਡੇ ਵੱਡੇ ਨੇ ਯਾਰ ਇਹ ਤਾਂ।
ਦੇਖ ਦੇਖ।
ਆਏਗਾ।
ਉਹ ਨਹੀਂ ਆਇਆ ਨਹੀਂ, ਤੂੰ ਕਹਿੰਦਾ ਹੈ ਹੀ ਨਹੀਂ। ਉਹ ਦੇਖ ਕਿੱਡੇ ਕਿੱਡੇ।
ਕੰਮ ਹੀ ਗਲਤ ਹੈ ਫਿਰ ਹਨਾ।
ਉਹ ਦੇਖ ਕਿਵੇਂ ਮੂੰਹ ਕੱਢਦੇ, ਦੇਖ।
ਦੇਖ ਹਾਂ ਉਹ ਹੈ ਨਾ।
ਤੂੰ ਗੱਪ ਮੰਨੀ ਜਾਂਦਾ ਸੀ ਉਹਦੇ ਨਾਲ।
ਸਹੀ ਗੱਲ ਆ ਯਾਰ ਹਨਾ। ਉਹ ਮੈਂ ਕਿਹਾ ਚੌੜ ਕਰੀ ਜਾਂਦੇ ਆ।
ਉਹ ਤਾਂ ਯਾਰ ਇੱਕ ਯੂਪੀ ਚੋਂ ਬਾਂਦਰ ਚੱਕ ਲਿਆ, ਮਗਰ ਮੱਛ ਨੇ ਫੜਾਏ ਨਹੀਂ। ਤੂੰ ਕਹਿੰਦਾ ਸੀ ਤਾਂ ਫੜਾ ਦੂ ਕਿਸੇ ਨੂੰ।
ਬਾਂਦਰ?
ਹੋਰ।
ਸਿਰ ਚ ਮਾਰਨਾ ਉਹ।
ਪਤਾ ਨਹੀਂ ਲਿਆ ਆ ਉਹ ਤਾਂ। ਤੂੰ ਕਹਿੰਦਾ ਸੀ ਮਗਰ ਮੱਛ ਵੀ ਫੜਾ ਦੂਗਾ, ਤਾਂ ਕਹਿੰਦਾ ਮੈਂ ਤੁਹਾਡੇ ਖੇਤ ਵੜਦਾ ਨਹੀਂ ਯਾਰ।
ਇਹ ਤਾਂ ਹੱਦ ਹੋ ਗਈ ਯਾਰ ਫਿਰ ਉਹਦੀ ਤਾਂ ਉਹ ਤਾਂ ਫਿਰ ਭੇਜਣੀ ਪਊ ਯਾਰ ਹਨਾ।
ਉਹ ਤਾਂ ਦੇਖ ਤੂੰ ਮਰਜ਼ੀ ਕਰ, ਉਹ ਤਾਂ ਮੈਂ ਤਾਂ ਨਹੀਂ ਆਉਂਦਾ ਭਰਾਵਾ ਤੁਹਾਡੇ।
ਚੱਲ ਕਰਦਾ ਗੱਲ ਅੱਜ ਸੁਣੇ ਉਹਦੇ ਨਾਲ, ਮੈਂ ਦੇਖਦਾ ਫਿਰ।
ਠੀਕ ਆ ਬਸ ਤੂੰ ਦੇਖ ਲਈ ਫਿਰ, ਫੇਰ ਆ ਜਾ ਕਰੂੰ ਮੈਂ, ਨਹੀਂ ਨਹੀਂ ਆਉਂਦਾ।
ਨਾ ਕੋਈ ਨੀ, ਚੰਗਾ।